ਦੇਖੋ ਅੱਜ ਕੀ ਹਾਲਾਤ ਬਣ ਗਏ। ਜਿਸ ਵੇਲੇ ਸਿੱਖ ਕੌਮ ਦਾ ਮਹਾਨ ਜਰਨੈਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਿਤੇ ਆਇਆ ਕਰਦਾ ਸੀ, ਇੱਥੇ ਬੈਠਦੇ ਸੀ, ਉਹਨਾਂ ਦੀ ਸੈਨਾ ਬੈਠਦੀ ਸੀ। ਕਿੰਨੇ ਪਰਉਪਕਾਰ ਆ ਮਹਾਰਾਜਾ ਰਣਜੀਤ ਸਿੰਘ ਦੇ। ਅੱਜ ਹਾਲਾਤ ਵੇਖੋ, ਉਸ ਵੇਲੇ ਦੀ ਬਿਲਡਿੰਗ ਆ ਇਹ। ਅੱਜ ਦੀਆਂ ਬਿਲਡਿੰਗਾਂ ਤੇ ਕਰੋੜਾਂ ਰੁਪਈਆਂ 'ਚ ਕਿੰਨੇ ਕਿੰਨੇ ਘਪਲੇ ਹੋ ਜਾਂਦੇ ਜਦੋਂ ਬਣਾਉਂਦੇ ਆ ਇਹ। ਇਹ ਵੇਖੋ, ਜਿਹੜੀ ਕਿਰਤ ਕਮਾਈ ਦੀ ਸੀ ਇਹ ਬਿਲਡਿੰਗ, ਅੱਜ ਵੀ ਸ਼ੇਰੇ ਪੰਜਾਬ ਦੇ ਜਿਹੜੇ ਵਾਰਸ ਆ, ਅੱਜ ਉੱਥੇ ਖਲੋਤੇ ਆ। ਤੇ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਕਹਿਣਾ ਚਾਹੁੰਦਾ, ਆਉਣਗੇ। ਹਾਲੇ ਤੇ ਮੈਂ ਆਇਆ, ਮੈਨੂੰ ਪਤਾ ਲੱਗਾ, ਹੋਰ ਆਉਣਗੇ। ਪਰ ਮੈਂ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਭਰਾਓ, ਤੁਸੀਂ ਵੀ ਇਹ ਚੀਜ਼ਾਂ ਜ਼ਰੂਰ ਦਿਖਾਇਓ। ਅੱਜ ਹਾਲਾਤ ਵੇਖੋ ਮੇਰੇ ਆਲੇ ਦੁਆਲੇ ਕਿ ਕਿੱਦਾਂ ਇਹ ਖੰਡਰ ਬਣ ਗਈ ਆ। ਮੈਨੂੰ ਦੁੱਖ ਲੱਗਦਾ ਵੇਖ ਕੇ। ਇੱਥੇ ਇੱਕ ਪਰੀਆਂ ਵਾਲਾ ਬਾਗ ਸੀਗਾ ਜਿੱਥੇ ਸੈਰਗਾਹ ਸੀ ਉਹਨਾਂ ਦੀ। ਬਿਲਕੁਲ। ਉਹ ਤੇ ਨਾਸ ਹੀ ਕਰਤਾ, ਖਤਮ ਕਰਤਾ। ਔਰ ਕਿੰਨਾ ਮਸ਼ਕਰੀਆਂ ਕਰਕੇ ਲੋਕਾਂ ਨੇ ਸਾਨੂੰ ਕਿਹਾ, ਜਿਨ੍ਹਾਂ ਨੂੰ ਇਤਿਹਾਸ ਵਿਰਾਸਤ ਦਾ ਨਹੀਂ ਪਤਾ, ਉਹ ਖਤਮ ਹੋ ਗਿਆ ਜੀ। ਖਤਮ ਨਹੀਂ ਹੋਇਆ। ਮਹਾਰਾਜਾ ਰਣਜੀਤ ਸਿੰਘ ਕਦੀ ਨਹੀਂ ਖਤਮ ਹੋ ਸਕਦਾ। ਉਹ ਸਾਡੇ ਇੱਥੇ ਵੱਸਦਾ ਵਾ। ਆਹ ਤੁਹਾਡੇ ਸਾਹਮਣੇ ਉਹਦੇ ਵਾਰਸ ਖਲੋਤੇ ਆ। ਜਿੰਨਾ ਚਿਰ ਇਹ ਯਾਦਗਾਰਾਂ ਜਿਹੜੀਆਂ ਵਿਰਾਸਤਾਂ ਨੇ ਸਾਡੀਆਂ, ਇਹ ਸਿੱਖ ਕੌਮ ਜਿਉਂਦੀ, ਹਲੇ ਮਰ ਨਹੀਂ ਗਈ, ਅਸੀਂ ਸਾਂਭ ਲਾਂਗੇ। ਐਡਾ ਵੱਡਾ ਰਾਜਾ ਸਾਡਾ ਜਿਸ ਨੇ ਸਾਨੂੰ ਇੰਨਾ ਕੁਛ ਦੇ ਦਿੱਤਾ, ਤੇ ਅੱਜ ਅਸੀਂ ਕੀ ਦਿੱਤਾ ਉਹਨੂੰ? ਆਹ ਦੇਖੋ, ਆਹ ਦਿੱਤਾ ਉਹਨਾਂ ਨੂੰ, ਆਹ ਖੰਡਰ, ਆਹ ਜ਼ਮੀਨਾਂ। ਜਿਹਨੇ ਜ਼ਮੀਨਾਂ ਦਾਨ ਕੀਤੀਆਂ ਹੋਣ, ਜਿਹਨੇ ਸਮਾਜ ਨੂੰ ਇੰਨਾ ਕੁਛ ਦਿੱਤਾ ਹੋਵੇ, ਕੌਮ ਨੂੰ ਇੰਨਾ ਕੁਛ ਦਿੱਤਾ ਹੋਵੇ, ਤੇ ਕੌਮ ਉਹਦੇ ਲਈ ਮਰਨ ਤੱਕ ਜਾਂਦੀ ਆ। ਤੇ ਜਿੱਥੋਂ ਹੱਦ ਸ਼ੁਰੂ ਹੁੰਦੀ ਸੀ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਰੋਪੜ ਤੋਂ, ਸਰਕਾਰੇ ਖਾਲਸਾ, ਪਹਿਲਾਂ ਉੱਥੇ ਧਰਨਾ ਲਾਉਣਾ ਪਿਆ ਕਿ ਕੰਪਨੀ ਨੇ ਕਬਜ਼ਾ ਕੀਤਾ ਸੀ, ਛਡਾਇਆ। ਉਸ ਤੋਂ ਬਾਅਦ ਕੰਪਨੀ ਬਾਗ ਦੇ ਵਿੱਚ ਸਾਡਾ ਬੁੱਤ ਜਿਹੜਾ ਉਹ ਡਿੱਗਣ ਦੀ ਕਗਾਰ ਤੇ ਆ। ਜਿੱਥੇ ਸੰਧੀ ਹੋਈ, ਉੱਥੇ ਜਾ ਕੇ ਹਾਲਾਤ ਵੇਖ ਲਓ। ਰੋਪੜ ਜਿੱਥੇ ਗੋਰਿਆਂ ਨਾਲ ਸੰਧੀ ਹੋਈ, ਉਹਦੇ ਹਾਲਾਤ ਇੰਨੇ ਮਾੜੇ, ਕੋਈ ਹਿਸਾਬ ਨਹੀਂ। ਉੱਥੇ ਹੀ ਮਹਾਰਾਜਾ ਰਣਜੀਤ ਸਿੰਘ ਪਾਰਕ ਆ ਤੇ ਜਿਹੜੀ ਤਲਵਾਰ ਸ਼ੇਰੇ ਪੰਜਾਬ ਦੇ ਹੱਥ 'ਚ ਉਹ ਟੁੱਟ ਗਈ। ਇੰਨਾ ਬੁਰਾ ਹਾਲ ਸਾਫ਼ ਸਫਾਈ ਦਾ। ਅੱਜ ਕਿੱਥੇ ਕਿੱਥੇ ਜਾਵਾਂਗੇ? ਪਰ ਜਿੰਨੇ ਜੋਗੇ ਹੈਗੇ, ਜਿੰਨਾ ਚਿਰ ਸਾਹ ਚੱਲਦੇ ਆ ਨਾ, ਲੜਦੇ ਰਵਾਂਗੇ ਔਰ ਜਗਦੀਆਂ ਜ਼ਮੀਰਾਂ ਵਾਲੇ ਭਰਾਵਾਂ ਨੂੰ ਨਾਲ ਲੈ ਕੇ ਆਵਾਂਗੇ, ਕਿਉਂਕਿ ਅਸੀਂ ਸ਼ੇਰੇ ਪੰਜਾਬ ਦੇ ਵਾਰਸ ਆਂ, ਜਿਉਂਦੇ ਆਂ। ਇਹੀ ਪੰਜਾਬ ਆ, ਸ਼ੇਰੇ ਪੰਜਾਬ ਦਾ ਪੰਜਾਬ ਸੀਗਾ। ਸ਼ੇਰੇ ਪੰਜਾਬ ਕਿਉਂ ਕਿਹਾ ਜਾਂਦਾ ਸੀ? ਐਵੇਂ ਥੋੜ੍ਹੀ ਕਿਹਾ ਜਾਂਦਾ ਸੀਗਾ। ਸ਼ੇਰੇ ਪੰਜਾਬ ਵੇਖੋ ਕਿੱਥੋਂ ਰੋਪੜ ਤੋਂ ਲੈ ਕੇ ਅਫਗਾਨ ਖੈਬਰ ਤੱਕ ਜਿਹਦਾ ਰਾਜ ਸੀਗਾ ਤੇ ਜਿਹਦੇ ਰਾਜ ਵਿੱਚ ਜੇਲ੍ਹਾਂ ਹੀ ਨਹੀਂ ਸੀ ਹੁੰਦੀਆਂ ਤੇ ਦੁਸ਼ਮਣ ਥਰ ਥਰ ਕੰਬਦੇ ਸੀ ਉਹਦੇ ਮਤਲਬ ਹੱਦ ਦੇ ਨੇੜੇ ਆਉਣ ਤੋਂ ਗੋਰੇ ਤੇ ਮੁਗਲ ਥਰ ਥਰ ਕੰਬਦੇ ਸੀ। ਤੇ ਅੱਜ ਜਿਹੜਾ ਵਾ ਉਹ ਸ਼ੇਰੇ ਪੰਜਾਬ ਦਾ ਜਿਹੜਾ ਰਾਜ ਸੀਗਾ, ਜਿਹਦੀਆਂ ਅਸੀਂ ਗੱਲਾਂ ਕਿਤਾਬਾਂ 'ਚ ਕਰਦੇ ਸੀ, ਤੇ ਉਹ ਕਿਤਾਬਾਂ ਵਾਲੀਆਂ ਗੱਲਾਂ ਜਿਹੜੀਆਂ ਸਿਰਫ ਹਵਾ 'ਚ ਰਹਿ ਗਈਆਂ। ਅੱਜ ਮਨ ਦੁਖੀ ਹੋ ਗਿਆ, ਇਸ ਕਰਕੇ ਦੁਖੀ ਹੋ ਗਿਆ ਵੀ ਸਾਡੇ ਰਾਜੇ ਦੀਆਂ ਯਾਦਗਾਰਾਂ ਇਹੋ ਜਿਹੇ ਹਾਲਾਤਾਂ 'ਚ ਨੇ। ਤੇ ਕਈ ਮੇਰੇ ਵੀਰ ਉਹ ਡਾਂਸਰਾਂ ਦੀਆਂ ਵੀਡੀਓ ਵਿਖਾਈ ਜਾਂਦੇ ਆ, ਕੋਈ ਸਾਗਰ ਦੀ ਵਹੁਟੀ ਵਿਖਾਈ ਜਾਂਦਾ ਵਾ, ਤੇ ਉਹ ਆਹ ਕਿੰਨੇ ਵਿਖਾਉਣੀਆਂ ਜੇ ਪੰਜਾਬ, ਉਹ ਪੰਜਾਬ ਨਹੀਂ ਜੇ, ਆਹ ਜੇ ਪੰਜਾਬ। ਜੇ ਕਿਸੇ ਨੂੰ ਚੁੱਭਦੀਆਂ ਗੱਲਾਂ ਤੇ ਚੁੱਭੀ ਜਾਣ, ਪਰ ਅਸਲ ਪੰਜਾਬ ਦੇ ਮੁੱਦੇ ਆਹ ਜੇ ਤੇ ਇਹੋ ਪੰਜਾਬ ਜੇ, ਇਹਨੂੰ ਵਿਖਾਓ ਕਿ ਅੱਜ ਸਾਡੇ ਲਈ ਐਡੀ ਮਾੜੀ ਗੱਲ, ਸਾਡੀ SGPC ਕਿੱਥੇ ਆ? ਉਹ ਕੀ ਕਰਨਾ ਵੱਡੇ ਵੱਡੇ ਸਮਾਗਮ ਕਰਾ ਕੇ ਯਾਰ ਤੁਸੀਂ?
ਆਹ ਕੰਮ ਤੇ ਸਾਡੇ ਕੋਲ ਸਾਂਭੇ ਨਹੀਂ ਗਏ, ਸਾਡੀਆਂ ਵਿਰਾਸਤਾਂ ਹੀ ਨਹੀਂ ਸਾਂਭੀਆਂ ਗਈਆਂ। ਸ਼ੇਰੇ ਪੰਜਾਬ ਦੀ ਕੀ ਨਹੀਂ ਦੇਣ, ਬੜੀ ਦੇਣ ਆ, ਪਰ ਅਸੀਂ ਕੀ ਦਿੱਤਾ? ਅਸੀਂ ਇਹ ਗੱਲ ਕਰੀਏ, ਅਸੀਂ ਨਹੀਂ ਕੁਝ ਵੀ ਦਿੱਤਾ। ਅਸੀਂ ਸਿਰਫ ਔਰ ਸਿਰਫ ਆਪਣੀਆਂ ਵਿਰਾਸਤਾਂ ਨੂੰ ਸਾਂਭ ਹੀ ਲੈਂਦੇ, ਅਸੀਂ ਵਿਰਾਸਤਾਂ ਵੀ ਸਾਂਭ ਨਹੀਂ ਸਕੇ। ਤੇ ਅੱਜ ਮੈਨੂੰ ਬੜਾ ਦੁੱਖ ਲੱਗਾ ਇੱਥੇ ਆਣ ਕੇ, ਮਨ ਰੋ ਪਿਆ ਕਿ ਜਿੱਥੋਂ ਨਹਿਰ ਜਾਂਦੀ, ਕਿੰਨਾ ਸੋਚਿਆ ਉਹਨੇ ਵੀ ਸਾਡੇ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਤੇ ਕਿਸਾਨਾਂ ਦੇ ਲਈ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਇੱਥੋਂ ਨਹਿਰ ਜਿਹੜੀ ਗਈ ਆ, ਉਹ ਕਿੰਨੇ ਉਦੋਂ ਸਾਧੂ ਮਹਾਤਮਾ ਜਿਹੜੇ ਇੱਥੇ ਆਏ ਤੇ ਕਿੰਨੇ ਉਸ ਵੇਲੇ ਦੇ ਸਰਦਾਰ ਸੀਗੇ, ਉਹਨਾਂ ਸਾਰਿਆਂ ਦੇ ਯੋਗਦਾਨ ਨਾਲ ਨਹਿਰ ਗਈ ਉੱਥੇ। ਤੇ ਅੱਜ ਉਹ ਨਹਿਰ ਵਿੱਚ ਤੇ ਗੰਦਗੀ ਪਾਉਣ ਡਏ, ਕੋਈ ਵਹਿਮਾਂ ਭਰਮਾਂ 'ਚ ਪਏ, ਕਸਰ ਹੀ ਨਹੀਂ ਛੱਡਦੇ। ਤੇ ਅੱਜ ਜਿਹੜੀਆਂ ਸਾਡੀਆਂ ਵਿਰਾਸਤਾਂ ਸੀ, ਉਹ ਸਾਡੀ ਮਾੜੀ ਕਿਸਮਤ, ਪਤਾ ਨਹੀਂ ਟੂਰਿਸਟ ਮਹਿਕਮਾ ਕਿੱਥੇ ਚਲ ਗਿਆ। ਉਹ ਮੰਤਰੀ ਉਹਨੂੰ ਬਣਾਓ ਜਿਹਨੂੰ ਨੌਲੇਜ ਹੋਵੇ, ਵਿਰਾਸਤਾਂ ਦਾ ਪਤਾ ਹੋਵੇ, ਇਤਿਹਾਸ ਪਤਾ ਹੋਵੇ, ਜਿਹਨੂੰ ਲਗਾਅ ਹੋਵੇ। ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦੀਆਂ ਇਹ ਯਾਦਗਾਰਾਂ ਨੇ। ਪਰ ਅੱਜ ਇੰਨਾ ਦੁੱਖ ਲੱਗਾ ਵੇਖ ਕੇ। ਅਸੀਂ ਅੰਮ੍ਰਿਤਸਰ ਨਹਿਰ ਆ ਨਾ ਜਿਹੜੀ, ਜਿਹਨੂੰ ਸਿੱਖਾਂ ਵਾਲੀ ਨਹਿਰ ਕਿਹਾ ਜਾਂਦਾ, ਉਸ ਦਾ ਜਿਹੜਾ ਕਰ ਰਹੇ ਸੀਗੇ, ਉਹਦੀ ਸਾਫ਼ ਸਫਾਈ ਕਰਾ ਰਹੇ ਸੀ। ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ, ਪੰਜ ਸਰੋਵਰਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਲ ਜਾਂਦਾ ਔਰ ਪੰਜ ਸਰੋਵਰਾਂ ਨੂੰ ਉੱਥੋਂ ਜਿਹੜਾ ਜਲ ਜਾਂਦਾ, ਉੱਥੋਂ ਹੀ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ। ਔਰ ਅੱਗੇ ਚੱਲ ਜਾਈਏ ਤੇ ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਦਾ ਸਥਾਨ ਆ ਤਰਨਤਾਰਨ ਸਾਹਿਬ, ਉੱਥੇ ਵੀ ਜਲ ਜਾਂਦਾ। ਔਰ ਅਸੀਂ ਉਹ ਨਹਿਰ ਜਿਹੜੀ ਆ, ਇੱਥੋਂ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਦੇਖਿਆ ਕਿ ਕਿਸਾਨਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਆ, ਉਸ ਵੇਲੇ ਉਹ ਨਹਿਰ ਕੱਢੀ ਸੀ ਜਿਹਨੂੰ ਸਿੱਖਾਂ ਵਾਲੀ ਨਹਿਰ ਕਿਹਾ ਜਾਂਦਾ। ਬੜੇ ਹੀ ਸੰਤਾਂ ਮਹਾਂਪੁਰਸ਼ਾਂ ਦੇ ਯੋਗਦਾਨ ਦੇ ਨਾਲ ਜਿਹੜਾ ਇਹ ਪਾਣੀ ਉੱਥੋਂ ਤੱਕ ਪਹੁੰਚਿਆ ਤੇ ਅੱਜ ਪਾਣੀ ਗੰਦਲਾ ਕਰਨ ਡਿਆ ਸੀ। ਉਹਦੇ ਲਈ ਅਸੀਂ ਆਏ ਸੀ ਕਿ ਲੋਕਾਂ ਨੂੰ ਵਿਖਾਈਏ, ਇੱਕ ਮੈਸੇਜ ਦਈਏ।
ਮਾਧੋਪੁਰ ਦਾ ਇਤਿਹਾਸ ਜੇਕਰ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਜੁੜਿਆ ਹੋਇਆ ਹੈ। ਕਾਫੀ ਪੁਰਾਣੇ ਸਮੇਂ ਤੋਂ ਜੇਕਰ ਗੱਲ ਕਰੀਏ ਤਾਂ ਮਹਾਰਾਜਾ ਰਣਜੀਤ ਸਿੰਘ ਇੱਥੇ ਆਪਣੀਆਂ ਫੌਜਾਂ ਦੇ ਨਾਲ ਰਹਿੰਦੇ ਹੁੰਦੇ ਸੀਗੇ। ਆਪਣੇ ਜਿਹੜੇ ਉਹਨਾਂ ਦੇ ਘੋੜੇ ਸੀਗੇ, ਫੌਜਾਂ ਸੀਗੀਆਂ ਉਹਨਾਂ ਦੀਆਂ, ਇੱਥੇ ਪ੍ਰਬੰਧ ਹੁੰਦਾ ਸੀਗਾ ਰਹਿਣ ਦਾ, ਖਾਣ ਦਾ। ਪਰ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਜੰਮੂ ਕਸ਼ਮੀਰ ਦੀ ਸਰਹੱਦ ਲੱਗਦੀ ਹੈ ਤੇ ਇੱਕ ਪਾਸੇ ਹਿਮਾਚਲ ਪ੍ਰਦੇਸ਼ ਦੀ, ਤੇ ਦੋਨਾਂ ਸਰਹੱਦਾਂ ਦੇ ਵਿੱਚ ਪੈਣ ਵਾਲਾ ਮਾਧੋਪੁਰ ਸ਼ੁਰੂ ਤੋਂ ਹੀ ਇਤਿਹਾਸ ਰੱਖਦਾ ਹੈ। ਤੇ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਕ ਨਹਿਰ ਵੀ ਕੱਢੀ ਸੀਗੀ ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਲ ਜਾਂਦਾ ਸੀਗਾ। ਸੋ ਪਠਾਨਕੋਟ ਦੇ ਕਰੀਬ ਇਹ ਮਾਧੋਪੁਰ ਜਿਹੜਾ ਕੀ ਹੈ ਪੰਜਾਬ ਦੀ ਆਖਰੀ ਸਰਹੱਦ ਪੈਂਦੀ ਹੈ। ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਕਿ ਜਿਹੜੀਆਂ ਇਹ ਕੰਧਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਦੀਆਂ ਬਣੀਆਂ ਹੋਈਆਂ, ਕਿਉਂਕਿ ਕੁਝ ਸਮਾਂ ਪਹਿਲਾਂ ਜੇਕਰ 5 ਤੋਂ 7 ਸਾਲ ਪਹਿਲੇ ਦੀ ਗੱਲ ਕਰਦੇ ਹਾਂ ਤਾਂ ਇੱਥੇ ਟੂਰਿਸਟ ਵੀ ਘੁੰਮਣ ਆਉਂਦੇ ਸੀਗੇ, ਪਰ ਹੁਣ ਜਿਸ ਤਰੀਕੇ ਨਾਲ ਇਹਦੇ ਹਾਲਾਤ ਬਣ ਚੁੱਕੇ ਨੇ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਕਿ ਸਾਡਾ ਇਤਿਹਾਸ ਹੈ, ਮੇਰੇ ਖਿਆਲ ਸਿਰਫ ਤੇ ਸਿਰਫ ਕਿਤਾਬਾਂ ਦੇ ਵਿੱਚ ਹੀ ਪੜ੍ਹੇਗੀ। ਜਿਹੜੀਆਂ ਇਮਾਰਤਾਂ ਨੇ, ਵਿਰਾਸਤਾਂ ਨੇ, ਉਹ ਬਿਲਕੁਲ ਹੀ ਗਾਇਬ ਹੁੰਦੀਆਂ ਜਾ ਰਹੀਆਂ ਨੇ। ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਪੰਜਾਬ ਦੇ ਵਿੱਚ ਕਾਫੀ ਵਿਰਾਸਤਾਂ ਨੇ, ਪੰਜਾਬ ਤੋਂ ਬਾਹਰ ਵੀ ਕਾਫੀ ਵਿਰਾਸਤਾਂ ਨੇ, ਪਰ ਜੋ ਕਿ ਹੁਣ ਸਾਰੀਆਂ ਹੀ ਖੰਡਰ ਬਣਦੀਆਂ ਜਾ ਰਹੀਆਂ ਨੇ। ਇੱਕ ਵਾਰ ਨੇੜੇ ਤੋਂ ਇਹ ਤਸਵੀਰਾਂ ਦਿਖਾ ਦਿੰਨੇ ਆ ਕਿ ਜੋ ਇਹ ਕੰਧਾਂ ਦੇ ਹਾਲਾਤ ਨੇ, ਕਿਉਂਕਿ ਕੁਝ ਸਮਾਂ ਪਹਿਲਾਂ ਇੱਥੇ ਬਹੁਤ ਤਗੜੀਆਂ ਕੰਧਾਂ ਦੇ ਨਾਲ ਨਾਲ ਕਮਰੇ ਵੀ ਸੀਗੇ, ਜੋ ਕਿ ਹੁਣ ਪਿੱਛੇ ਦਰਿਆ ਦੇ ਵਿੱਚ ਢਹਿ ਚੁੱਕੇ ਨੇ। ਪਰ ਜੋ ਚੂਨਾ ਪੱਥਰ ਦੀ ਜੇਕਰ ਗੱਲ ਕਰ ਲਈਏ ਜਾਂ ਛੋਟੀਆਂ ਇੱਟਾਂ ਦੀ ਜੇਕਰ ਗੱਲ ਕਰੀਏ ਤਾਂ ਹਾਲੇ ਵੀ ਕਿਤੇ ਨਾ ਕਿਤੇ ਇਹ ਚਾਰ ਦੀਵਾਰੀ ਦੀ ਇੱਕ ਕੰਧ ਜਿਹੜੀ ਹੈ ਮੌਜੂਦ ਹੈਗੀ ਹੈ, ਜੋ ਕਿ ਹੁਣ ਰੈਸਟ ਹਾਊਸ ਦੇ ਵਿੱਚ ਤਬਦੀਲ ਹੋ ਚੁੱਕੀ ਹੈ। ਇਹ ਰੈਸਟ ਹਾਊਸ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਕਿਉਂਕਿ ਹੁਣ ਸਮਾਂ ਜੋ ਇੱਥੇ ਹੈ ਕਿ ਕੋਈ ਵੀ ਟੂਰਿਸਟ ਇੱਥੇ ਘੁੰਮਣ ਲਈ ਨਹੀਂ ਪਹੁੰਚਦਾ। ਇੱਕ ਸਮਾਂ ਸੀਗਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਇਸ ਦੇ ਵਿੱਚ ਆਪਣੀਆਂ ਫੌਜਾਂ ਦੇ ਨਾਲ ਰਹਿੰਦੇ ਸੀਗੇ ਤੇ ਉਹ ਜਿਹੜੀਆਂ ਫੌਜਾਂ ਸੀਗੀਆਂ ਪੰਜਾਬ ਦੀਆਂ ਸੁਰੱਖਿਆ ਦੇ ਲਈ ਰੱਖੀਆਂ ਜਾਂਦੀਆਂ ਸੀਗੀਆਂ, ਕਿਉਂਕਿ ਨਾਲ ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਦੀ ਸਰਹੱਦ ਲੱਗਦੀ ਸੀ। ਸੋ ਹੁਣ ਜੇਕਰ ਗੱਲ ਕਰੀਏ ਤਾਂ ਇਤਿਹਾਸ ਕਿਤੇ ਨਾ ਕਿਤੇ ਗਾਇਬ ਹੁੰਦਾ ਦਿਖ ਰਿਹਾ। ਆਉਣ ਵਾਲੀ ਪੀੜ੍ਹੀ ਕਿਤਾਬਾਂ ਦੇ ਵਿੱਚ ਇਤਿਹਾਸ ਪੜ੍ਹੇਗੀ, ਇਮਾਰਤਾਂ ਜਾਂ ਜਿਹੜੀਆਂ ਵਿਰਾਸਤਾਂ ਨੇ ਉਹ ਖਤਮ ਹੁੰਦੀਆਂ ਜਾ ਰਹੀਆਂ ਨੇ। ਮਹਾਰਾਜਾ ਰਣਜੀਤ ਸਿੰਘ ਜੀ ਦਾ ਸ਼ੁਰੂ ਤੋਂ ਇੱਥੇ ਇਤਿਹਾਸ ਜੁੜਿਆ ਹੈ, ਜਿੱਥੋਂ ਇੱਕ ਨਹਿਰ ਵੀ ਕੱਢੀ ਗਈ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਲ ਵੀ ਦਿੰਦੀ ਸੀਗੀ। ਸੋ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਸਮਾਜ ਸੇਵੀ ਸਰਬਜੀਤ ਸਿੰਘ ਮੌਜੂਦ ਨੇ। ਸਰਬਜੀਤ ਜੀ, ਕਿਵੇਂ ਦੇਖਦੇ ਹੋ, ਇਹ ਇਤਿਹਾਸ ਬਹੁਤ ਪੁਰਾਣਾ ਹੈ ਜਿੱਥੇ ਅੱਜ ਟੂਰਿਸਟ ਵੀ ਆਉਣਾ ਬੰਦ ਹੋ ਚੁੱਕੇ ਨੇ, ਰੈਸਟ ਹਾਊਸ ਦੇ ਵਿੱਚ ਤਬਦੀਲ ਹੋ ਗਿਆ। ਲੱਗਦਾ ਜੀ ਆਉਣ ਵਾਲੀ ਪੀੜ੍ਹੀ ਸਿਰਫ ਇਤਿਹਾਸ ਹੈ ਜਿਹੜੀਆਂ ਵਿਰਾਸਤਾਂ ਛੱਡ ਕੇ ਕਿਤਾਬਾਂ 'ਚ ਹੀ ਪੜ੍ਹੇਗੀ?
ਬਿਲਕੁਲ ਜੀ, ਅੱਜ ਤੇ ਬੜਾ ਦੁੱਖ ਲੱਗਾ ਕਿਉਂਕਿ ਮੈਨੂੰ ਵੀ ਕਿਸੇ ਨੇ ਵੀਡੀਓ ਪਾਈ ਸੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦੀਆਂ ਇਹ ਯਾਦਗਾਰਾਂ ਨੇ, ਪਰ ਅੱਜ ਇੰਨਾ ਦੁੱਖ ਲੱਗਾ ਵੇਖ ਕੇ। ਅਸੀਂ ਅੰਮ੍ਰਿਤਸਰ ਨਹਿਰ ਆ ਨਾ ਜਿਹੜੀ, ਜਿਹਨੂੰ ਸਿੱਖਾਂ ਵਾਲੀ ਨਹਿਰ ਕਿਹਾ ਜਾਂਦਾ, ਉਸ ਦਾ ਜਿਹੜਾ ਕਰ ਰਹੇ ਸੀਗੇ, ਉਹਦੀ ਸਾਫ਼ ਸਫਾਈ ਕਰਾ ਰਹੇ ਸੀ। ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ, ਪੰਜ ਸਰੋਵਰਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਲ ਜਾਂਦਾ ਔਰ ਪੰਜ ਸਰੋਵਰਾਂ ਨੂੰ ਉੱਥੋਂ ਜਿਹੜਾ ਜਲ ਜਾਂਦਾ, ਉੱਥੋਂ ਹੀ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ। ਔਰ ਅੱਗੇ ਚੱਲ ਜਾਈਏ ਤੇ ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਦਾ ਸਥਾਨ ਆ ਤਰਨਤਾਰਨ ਸਾਹਿਬ, ਉੱਥੇ ਵੀ ਜਲ ਜਾਂਦਾ। ਔਰ ਅਸੀਂ ਉਹ ਨਹਿਰ ਜਿਹੜੀ ਆ, ਇੱਥੋਂ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਦੇਖਿਆ ਕਿ ਕਿਸਾਨਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਆ, ਉਸ ਵੇਲੇ ਉਹ ਨਹਿਰ ਕੱਢੀ ਸੀ ਜਿਹਨੂੰ ਸਿੱਖਾਂ ਵਾਲੀ ਨਹਿਰ ਕਿਹਾ ਜਾਂਦਾ। ਬੜੇ ਹੀ ਸੰਤਾਂ ਮਹਾਂਪੁਰਸ਼ਾਂ ਦੇ ਯੋਗਦਾਨ ਦੇ ਨਾਲ ਜਿਹੜਾ ਇਹ ਪਾਣੀ ਉੱਥੋਂ ਤੱਕ ਪਹੁੰਚਿਆ ਤੇ ਅੱਜ ਪਾਣੀ ਗੰਦਲਾ ਕਰਨ ਡਿਆ ਸੀ। ਉਹਦੇ ਲਈ ਅਸੀਂ ਆਏ ਸੀ ਕਿ ਲੋਕਾਂ ਨੂੰ ਵਿਖਾਈਏ, ਇੱਕ ਮੈਸੇਜ ਦਈਏ। ਪਰ ਇਹ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਸੀਗਾ, ਉਹ ਖੋਜ ਕਰਦੇ ਕਰਦੇ ਜਦੋਂ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਪਰੀਆਂ ਵਾਲਾ ਬਾਗ ਸੀਗਾ ਜਿੱਥੇ ਸੈਰਗਾਹ ਸੀ ਉਹਨਾਂ ਦੀ, ਉਹ ਤੇ ਨਾਸ ਹੀ ਕਰਤਾ, ਖਤਮ ਕਰਤਾ। ਔਰ ਕਿੰਨਾ ਮਸ਼ਕਰੀਆਂ ਕਰਕੇ ਲੋਕਾਂ ਨੇ ਸਾਨੂੰ ਕਿਹਾ, ਜਿਨ੍ਹਾਂ ਨੂੰ ਇਤਿਹਾਸ ਵਿਰਾਸਤਾਂ ਨਹੀਂ ਪਤਾ, ਉਹ ਖਤਮ ਹੋ ਗਿਆ ਜੀ। ਖਤਮ ਨਹੀਂ ਹੋਇਆ। ਮਹਾਰਾਜਾ ਰਣਜੀਤ ਸਿੰਘ ਕਦੀ ਨਹੀਂ ਖਤਮ ਹੋ ਸਕਦਾ। ਉਹ ਸਾਡੇ ਇੱਥੇ ਵੱਸਦਾ ਵਾ, ਆਹ ਤੁਹਾਡੇ ਸਾਹਮਣੇ ਉਹਦੇ ਵਾਰਸ ਖਲੋਤੇ ਆ। ਜਿੰਨਾ ਚਿਰ ਇਹ ਯਾਦਗਾਰਾਂ ਜਿਹੜੀਆਂ ਵਿਰਾਸਤਾਂ ਨੇ ਸਾਡੀਆਂ, ਇਹ ਸਿੱਖ ਕੌਮ ਜਿਉਂਦੀ, ਹਲੇ ਮਰ ਨਹੀਂ ਗਈ, ਅਸੀਂ ਸਾਂਭ ਲਾਂਗੇ। ਪਰ ਸਰਕਾਰਾਂ ਦੀ, ਪ੍ਰਸ਼ਾਸਨ ਦੀ ਨਲਾਇਕੀ ਔਰ ਲਾਹਨਤਾਂ ਇਹਨਾਂ ਲਈ। ਦੇਖੋ ਅੱਜ ਕੀ ਹਾਲਾਤ ਬਣ ਗਏ। ਜਿਸ ਵੇਲੇ ਸਿੱਖ ਕੌਮ ਦਾ ਮਹਾਨ ਜਰਨੈਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਿਤੇ ਆਇਆ ਕਰਦਾ ਸੀ, ਇੱਥੇ ਬੈਠਦੇ ਸੀ, ਉਹਨਾਂ ਦੀ ਸੈਨਾ ਬੈਠਦੀ ਸੀ, ਕਿੰਨੇ ਪਰਉਪਕਾਰ ਆ ਮਹਾਰਾਜਾ ਰਣਜੀਤ ਸਿੰਘ ਦੇ। ਅੱਜ ਹਾਲਾਤ ਵੇਖੋ, ਉਸ ਵੇਲੇ ਦੀ ਬਿਲਡਿੰਗ ਆ ਇਹ। ਅੱਜ ਦੀਆਂ ਬਿਲਡਿੰਗਾਂ ਤੇ ਕਰੋੜਾਂ ਰੁਪਈਆਂ 'ਚ ਕਿੰਨੇ ਕਿੰਨੇ ਘਪਲੇ ਹੋ ਜਾਂਦੇ ਜਦੋਂ ਬਣਾਉਂਦੇ ਆ ਇਹ। ਇਹ ਵੇਖੋ, ਜਿਹੜੀ ਕਿਰਤ ਕਮਾਈ ਦੀ ਸੀ ਇਹ ਬਿਲਡਿੰਗ, ਅੱਜ ਵੀ ਸ਼ੇਰੇ ਪੰਜਾਬ ਦੇ ਜਿਹੜੇ ਵਾਰਸ ਆ ਅੱਜ ਉੱਥੇ ਖਲੋਤੇ ਆ। ਤੇ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਕਹਿਣਾ ਚਾਹੁੰਦਾ, ਆਉਣਗੇ। ਹਾਲੇ ਤੇ ਮੈਂ ਆਇਆ, ਮੈਨੂੰ ਪਤਾ ਲੱਗਾ, ਹੋਰ ਆਉਣਗੇ। ਪਰ ਮੈਂ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਭਰਾਓ, ਤੁਸੀਂ ਵੀ ਇਹ ਚੀਜ਼ਾਂ ਜ਼ਰੂਰ ਦਿਖਾਇਓ। ਅੱਜ ਹਾਲਾਤ ਵੇਖੋ ਮੇਰੇ ਆਲੇ ਦੁਆਲੇ ਕਿ ਕਿੱਦਾਂ ਇਹ ਖੰਡਰ ਬਣ ਗਈ ਆ। ਮੈਨੂੰ ਦੁੱਖ ਲੱਗਦਾ ਵੇਖ ਕੇ।
ਸਰਬਜੀਤ ਜੀ, ਜਦ ਅਸੀਂ ਇਹ ਤਸਵੀਰਾਂ ਕੈਦ ਕਰ ਰਹੇ ਸੀ ਕੈਮਰੇ 'ਚ, ਸਾਡਾ ਦਿਲ 'ਚੋਂ, ਕਹਿੰਦੇ ਨੇ ਇੱਕ ਸਰੀਰ ਦੇ ਵਿੱਚ ਐਸੀ ਜਾਨ ਰਹਿ ਜਾਂਦੀ ਹੈ ਕਿ ਸਰੀਰ 'ਚੋਂ ਆਵਾਜ਼ ਹੀ ਨਹੀਂ ਬਾਹਰ ਆਉਂਦੀ, ਸਾਡਾ ਉਹ ਮਾਹੌਲ ਬਣ ਚੁੱਕਿਆ ਸੀ। ਹੁਣ ਵੀ ਤੁਸੀਂ ਗੱਲਬਾਤ ਕਰ ਰਹੇ ਹੋ, ਤੁਹਾਡੇ ਵੀ ਦਿਲ 'ਚੋਂ ਕਿਤੇ ਨਾ ਕਿਤੇ ਰੋਣਾ ਨਿਕਲ ਰਿਹਾ। ਤੇ ਇੱਕ ਤਸਵੀਰ ਤੁਹਾਨੂੰ ਦਿਖਾ ਦਈਏ, ਕੈਮਰਾਮੈਨ ਨੂੰ ਕਹੂੰਗਾ ਕਿ ਨਾਲ ਚੱਲ ਕੇ ਇੱਕ ਵਾਰ ਉਹ ਤਸਵੀਰ ਦਿਖਾਉਂਦੇ ਆ, ਜਿੱਥੇ ਸਾਰੇ ਰਾਜ ਦਾ ਲੇਖਾ ਜੋਖਾ ਰੱਖਿਆ ਜਾਂਦਾ ਸੀਗਾ। ਰਾਜ ਦੇ ਲੇਖੇ ਜੋਖੇ ਵਾਸਤੇ ਇੱਕ ਨਾ ਦਫ਼ਤਰ ਬਣਾਇਆ ਗਿਆ ਸੀਗਾ, ਜਿਸ ਨੂੰ ਅਸੀਂ ਮਿੰਨੀ ਸੈਕਟਰੀ ਦਫ਼ਤਰ ਵੀ ਕਹਿ ਸਕਦੇ ਹਾਂ। ਉਹ ਦਫ਼ਤਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਉਸ ਦੀਆਂ ਕੰਧਾਂ ਵੀ ਜਿਹੜੀਆਂ ਨੇ ਬਿਲਕੁਲ ਢਹਿ ਚੁੱਕੀਆਂ ਨੇ। ਸ਼ਾਇਦ ਆਉਣ ਵਾਲੇ 2 ਜਾਂ 3 ਸਾਲਾਂ ਦੇ ਵਿੱਚ ਇਹ ਵੀ ਕੰਧਾਂ ਜਿਹੜੀਆਂ ਨੇ ਢਹਿ ਜਾਣਗੀਆਂ। ਤੇ ਇੱਥੇ ਇੱਕ ਹੋਰ ਜਿਹੜਾ ਰੈਸਟ, ਇਸ ਪਾਸੋਂ ਜੇਕਰ ਗੱਲ ਕਰੀਏ ਰੈਸਟ ਹਾਊਸ ਦੀ ਤਾਂ ਬਹੁਤ ਖੂਬਸੂਰਤ ਰੈਸਟ ਹਾਊਸ ਹੈ, ਪਰ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਮਿੰਨੀ ਸੈਕਟਰੀ ਦਫ਼ਤਰ ਸੀਗਾ, ਤਾਂ ਜਿੱਥੇ ਲੇਖਾ ਜੋਖਾ ਰੱਖਿਆ ਜਾਂਦਾ ਸੀਗਾ ਸਾਰੀ ਸੈਨਾ ਦਾ, ਸਾਰੇ ਰਾਜ ਦਾ, ਜਿੱਥੋਂ ਪੂਰੇ ਪੰਜਾਬ ਦੀ ਰੱਖਿਆ ਕੀਤੀ ਜਾਂਦੀ ਸੀ, ਸੁਰੱਖਿਆ ਕੀਤੀ ਜਾਂਦੀ ਸੀ ਮਹਾਰਾਜਾ ਜੀ ਦੀ ਫੋਰਸ ਵੱਲੋਂ, ਮਹਾਰਾਜਾ ਦੀ ਸੈਨਾ ਵੱਲੋਂ, ਉਹਨਾਂ ਦੇ ਘੋੜੇ ਇੱਥੇ ਵੱਜਦੇ ਰਹੇ ਨੇ। ਸੋਨੂੰ ਜੀ, ਦੁੱਖ ਲੱਗਦਾ ਜੀ, ਹੁਣ ਚਾਰ ਦੀਵਾਰੀ ਕੰਧ ਸੀਗੀ, ਉਹ ਚਾਰ ਦੀਵਾਰੀ ਵੀ ਨਹੀਂ ਰਹਿ ਚੁੱਕੀ।
ਉਹ ਇੰਨੇ ਅਹਿਸਾਨ ਆ, ਅਸੀਂ ਤੇ ਦੇਣ ਹੀ ਨਹੀਂ ਦੇ ਸਕਦੇ, ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ। ਐਡਾ ਵੱਡਾ ਰਾਜਾ ਸਾਡਾ ਜਿਸ ਨੇ ਸਾਨੂੰ ਇੰਨਾ ਕੁਝ ਦੇਤਾ, ਤੇ ਅੱਜ ਅਸੀਂ ਕੀ ਦਿੱਤਾ ਉਹਨੂੰ? ਆਹ ਦੇਖੋ, ਆਹ ਦਿੱਤਾ ਉਹਨਾਂ ਨੂੰ, ਆਹ ਖੰਡਰ, ਆਹ ਜ਼ਮੀਨਾਂ। ਜਿਹਨੇ ਜ਼ਮੀਨਾਂ ਦਾਨ ਕੀਤੀਆਂ ਹੋਣ, ਜਿਹਨੇ ਸਮਾਜ ਨੂੰ ਇੰਨਾ ਕੁਝ ਦਿੱਤਾ ਹੋਵੇ, ਕੌਮ ਨੂੰ ਇੰਨਾ ਕੁਝ ਦਿੱਤਾ ਹੋਵੇ, ਤੇ ਕੌਮ ਉਹਦੇ ਲਈ ਮਰਨ ਤੱਕ ਜਾਂਦੀ ਆ। ਤੇ ਜਿੱਥੋਂ ਹੱਦ ਸ਼ੁਰੂ ਹੁੰਦੀ ਸੀ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਰੋਪੜ ਤੋਂ, ਸਰਕਾਰੇ ਖਾਲਸਾ, ਪਹਿਲਾਂ ਉੱਥੇ ਧਰਨਾ ਲਾਉਣਾ ਪਿਆ ਕਿ ਕੰਪਨੀ ਨੇ ਕਬਜ਼ਾ ਕੀਤਾ ਸੀ, ਛਡਾਇਆ। ਉਸ ਤੋਂ ਬਾਅਦ ਕੰਪਨੀ ਬਾਗ ਦੇ ਵਿੱਚ ਸਾਡਾ ਬੁੱਤ ਜਿਹੜਾ ਉਹ ਡਿੱਗਣ ਦੀ ਕਗਾਰ ਤੇ ਆ। ਜਿੱਥੇ ਸੰਧੀ ਹੋਈ ਉੱਥੇ ਜਾ ਕੇ ਹਾਲਾਤ ਵੇਖ ਲਓ। ਰੋਪੜ ਜਿੱਥੇ ਗੋਰਿਆਂ ਨਾਲ ਸੰਧੀ ਹੋਈ, ਉਹਦੇ ਹਾਲਾਤ ਇੰਨੇ ਮਾੜੇ ਕੋਈ ਹਿਸਾਬ ਨਹੀਂ। ਉੱਥੇ ਹੀ ਮਹਾਰਾਜਾ ਰਣਜੀਤ ਸਿੰਘ ਪਾਰਕ ਆ, ਤੇ ਜਿਹੜੀ ਤਲਵਾਰ ਸ਼ੇਰੇ ਪੰਜਾਬ ਦੇ ਹੱਥ 'ਚ ਉਹ ਟੁੱਟ ਗਈ। ਇੰਨਾ ਬੁਰਾ ਹਾਲ ਸਾਫ਼ ਸਫਾਈ ਦਾ। ਅੱਜ ਕਿੱਥੇ ਕਿੱਥੇ ਜਾਵਾਂਗੇ? ਪਰ ਜਿੰਨੇ ਜੋਗੇ ਹੈਗੇ, ਜਿੰਨਾ ਚਿਰ ਸਾਹ ਚੱਲਦੇ ਆ ਨਾ, ਲੜਦੇ ਰਵਾਂਗੇ ਔਰ ਜਗਦੀਆਂ ਜ਼ਮੀਰਾਂ ਵਾਲੇ ਭਰਾਵਾਂ ਨੂੰ ਨਾਲ ਲੈ ਕੇ ਆਵਾਂਗੇ, ਕਿਉਂਕਿ ਅਸੀਂ ਸ਼ੇਰੇ ਪੰਜਾਬ ਦੇ ਵਾਰਸ ਆ, ਜਿਉਂਦੇ ਆ। ਔਰ ਸਭ ਤੋਂ ਵੱਡੀ ਗੱਲ ਕਿ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਆ, ਤੇ ਸਾਡੇ ਖੂਨ ਦੇ ਵਿੱਚ ਨਾ ਜਿਹੜਾ ਉੱਥੋਂ ਦਾ ਪਾਣੀ, ਅੰਮ੍ਰਿਤ ਵਰਗਾ ਜਿਹੜਾ ਪਾਣੀ, ਉਹ ਸਾਡੇ ਦੌੜਦਾ ਤੇ ਉਹ ਸਾਨੂੰ ਬਹਿਣ ਨਹੀਂ ਦਿੰਦਾ। ਤੇ ਜਦੋਂ ਸਾਨੂੰ ਪਤਾ ਲੱਗਦਾ ਜਿੱਥੇ ਸ਼ੇਰੇ ਪੰਜਾਬ ਦੀ ਯਾਦਗਾਰ, ਤੇ ਅਸੀਂ ਤੇ ਬੜੇ ਖੁਸ਼ੀ-ਖੁਸ਼ੀ ਜਾਂਦੇ ਆ, ਪਰ ਜਦੋਂ ਵੇਖੀਦਾ ਮਨ ਬੜਾ ਦੁਖੀ ਹੁੰਦਾ ਤੇ ਰੋ ਪਈਦਾ ਕਿ ਅੱਜ ਸਾਡੇ ਲਈ ਐਡੀ ਮਾੜੀ ਗੱਲ, ਸਾਡੀ SGPC ਕਿੱਥੇ ਆ? ਉਹ ਕੀ ਕਰਨਾ ਵੱਡੇ ਵੱਡੇ ਸਮਾਗਮ ਕਰਾ ਕੇ ਯਾਰ ਤੁਸੀਂ।
ਆਹ ਕੰਮ ਤੇ ਸਾਡੇ ਕੋਲ ਸਾਂਭੇ ਨਹੀਂ ਗਏ, ਸਾਡੀਆਂ ਵਿਰਾਸਤਾਂ ਹੀ ਨਹੀਂ ਸਾਂਭੀਆਂ ਗਈਆਂ। ਸ਼ੇਰੇ ਪੰਜਾਬ ਦੀ ਕੀ ਨਹੀਂ ਦੇਣ, ਬੜੀ ਦੇਣ ਆ, ਪਰ ਅਸੀਂ ਕੀ ਦਿੱਤਾ? ਅਸੀਂ ਇਹ ਗੱਲ ਕਰੀਏ, ਅਸੀਂ ਨਹੀਂ ਕੁਛ ਵੀ ਦਿੱਤਾ। ਅਸੀਂ ਸਿਰਫ ਔਰ ਸਿਰਫ ਆਪਣੀਆਂ ਵਿਰਾਸਤਾਂ ਨੂੰ ਸਾਂਭ ਹੀ ਲੈਂਦੇ, ਅਸੀਂ ਵਿਰਾਸਤਾਂ ਵੀ ਸਾਂਭ ਨਹੀਂ ਸਕੇ। ਤੇ ਅੱਜ ਮੈਨੂੰ ਬੜਾ ਦੁੱਖ ਲੱਗਾ ਇੱਥੇ ਆਣ ਕੇ, ਮਨ ਰੋ ਪਿਆ ਕਿ ਜਿੱਥੋਂ ਨਹਿਰ ਜਾਂਦੀ, ਕਿੰਨਾ ਸੋਚਿਆ ਉਹਨੇ ਵੀ ਸਾਡੇ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਤੇ ਕਿਸਾਨਾਂ ਦੇ ਲਈ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਇੱਥੋਂ ਨਹਿਰ ਜਿਹੜੀ ਗਈ ਆ, ਉਹ ਕਿੰਨੇ ਉਦੋਂ ਸਾਧੂ ਮਹਾਤਮਾ ਜਿਹੜੇ ਇੱਥੇ ਆਏ ਤੇ ਕਿੰਨੇ ਉਸ ਵੇਲੇ ਦੇ ਸਰਦਾਰ ਸੀਗੇ, ਉਹਨਾਂ ਸਾਰਿਆਂ ਦੇ ਯੋਗਦਾਨ ਨਾਲ ਨਹਿਰ ਗਈ ਉੱਥੇ। ਤੇ ਅੱਜ ਉਹ ਨਹਿਰ ਵਿੱਚ ਤੇ ਗੰਦਗੀ ਪਾਉਣ ਡਏ, ਕੋਈ ਵਹਿਮਾਂ ਭਰਮਾਂ 'ਚ ਪਏ, ਕਸਰ ਹੀ ਨਹੀਂ ਛੱਡਦੇ। ਤੇ ਅੱਜ ਜਿਹੜੀਆਂ ਸਾਡੀਆਂ ਵਿਰਾਸਤਾਂ ਸੀ, ਉਹ ਸਾਡੀ ਮਾੜੀ ਕਿਸਮਤ, ਪਤਾ ਨਹੀਂ ਟੂਰਿਸਟ ਮਹਿਕਮਾ ਕਿੱਥੇ ਚਲ ਗਿਆ। ਉਹ ਮੰਤਰੀ ਉਹਨੂੰ ਬਣਾਓ ਜਿਹਨੂੰ ਨੌਲੇਜ ਹੋਵੇ, ਵਿਰਾਸਤਾਂ ਦਾ ਪਤਾ ਹੋਵੇ, ਇਤਿਹਾਸ ਪਤਾ ਹੋਵੇ, ਜਿਹਨੂੰ ਲਗਾਅ ਹੋਵੇ। ਅੱਜ ਸਾਡੀ ਜਿਹੜੀ ਕਮਜ਼ੋਰੀ ਸੀ ਪੰਜਾਬ ਦੀ, ਉਹ ਇੱਥੇ ਆਣ ਕੇ ਹੋ ਗਈ ਕਿ ਸਾਡੇ ਲੀਡਰਾਂ ਨੂੰ ਇਤਿਹਾਸ ਹੀ ਨਹੀਂ ਪਤਾ। ਲੋਕਾਂ ਨੇ ਅੱਖਾਂ ਬੰਦ ਕਰਕੇ ਵੋਟਾਂ ਪਾਤੀਆਂ ਤੇ ਉਹਦਾ ਰਿਜ਼ਲਟ ਜਿਹੜਾ ਇਹ ਭੁਗਤਣਾ ਪੈਣ ਡਿਆ ਪੰਜਾਬ ਨੂੰ। ਅੱਜ ਤੁਸੀਂ ਕਿਸੇ ਲੀਡਰ ਨੂੰ ਪੁੱਛ ਲਿਓ, ਉਹਨੂੰ ਨਹੀਂ ਪੰਜਾਬ ਦਾ ਇਤਿਹਾਸ ਪਤਾ ਕਿਸੇ ਨੂੰ ਵੀ।
ਸੋਨੂ ਜੀ, ਪਿੱਛੇ 20 ਕਿਲੋਮੀਟਰ ਰਸਤਿਆਂ ਤੋਂ ਹੀ ਇਸ ਕੰਸਟਰਕਸ਼ਨ ਚੱਲਦੀ ਆ ਰਹੀ ਹੈ, ਕੰਮ ਚੱਲਦਾ ਆ ਰਿਹਾ ਹੈ। ਲੱਗਦਾ ਨਹੀਂ ਉਹ 20 ਕਿਲੋਮੀਟਰ ਤੋਂ ਜ਼ਿਆਦਾ ਜ਼ਰੂਰੀ ਇਹ ਇਮਾਰਤ ਸੀਗੀ, ਮਹਾਰਾਜਾ ਰਣਜੀਤ ਸਿੰਘ ਜੀ ਦੀ ਵਿਰਾਸਤ ਸੀਗੀ, ਜਿਸ ਨੂੰ ਬਣਾਇਆ ਜਾਵੇ? ਚਾਰ ਦੀਵਾਰੀ ਕੰਧ ਸੀਗੀ ਜਿਹੜੀ, ਉਹ ਵੀ ਇੱਕ ਦੀਵਾਰ ਰਹਿ ਚੁੱਕੀ ਆ ਉਹਦੀ।
ਤੇ ਪੰਜਾਬ ਇਹੀ ਆ, ਇਹੀ ਪੰਜਾਬ ਆ। ਸ਼ੇਰੇ ਪੰਜਾਬ ਦਾ ਪੰਜਾਬ ਸੀਗਾ। ਸ਼ੇਰੇ ਪੰਜਾਬ ਕਿਉਂ ਕਿਹਾ ਜਾਂਦਾ ਸੀ? ਐਵੇਂ ਥੋੜ੍ਹੀ ਕਿਹਾ ਜਾਂਦਾ ਸੀਗਾ। ਸ਼ੇਰੇ ਪੰਜਾਬ ਵੇਖੋ ਕਿੱਥੋਂ ਰੋਪੜ ਤੋਂ ਲੈ ਕੇ ਅਫਗਾਨ ਖੈਬਰ ਤੱਕ ਜਿਹਦਾ ਰਾਜ ਸੀਗਾ ਤੇ ਜਿਹਦੇ ਰਾਜ ਵਿੱਚ ਜੇਲ੍ਹਾਂ ਹੀ ਨਹੀਂ ਸੀ ਹੁੰਦੀਆਂ ਤੇ ਦੁਸ਼ਮਣ ਥਰ ਥਰ ਕੰਬਦੇ ਸੀ, ਉਹਦੇ ਮਤਲਬ ਹੱਦ ਦੇ ਨੇੜੇ ਆਉਣ ਤੋਂ ਗੋਰੇ ਤੇ ਮੁਗਲ ਥਰ ਥਰ ਕੰਬਦੇ ਸੀ। ਤੇ ਅੱਜ ਜਿਹੜਾ ਵਾ ਉਹ ਸ਼ੇਰੇ ਪੰਜਾਬ ਦਾ ਜਿਹੜਾ ਰਾਜ ਸੀਗਾ, ਜਿਹਦੀਆਂ ਅਸੀਂ ਗੱਲਾਂ ਕਿਤਾਬਾਂ 'ਚ ਕਰਦੇ ਸੀ, ਤੇ ਉਹ ਕਿਤਾਬਾਂ ਵਾਲੀਆਂ ਗੱਲਾਂ ਜਿਹੜੀਆਂ ਸਿਰਫ ਹਵਾ 'ਚ ਰਹਿ ਗਈਆਂ। ਅੱਜ ਮਨ ਦੁਖੀ ਹੋ ਗਿਆ, ਇਸ ਕਰਕੇ ਦੁਖੀ ਹੋ ਗਿਆ ਵੀ ਸਾਡੇ ਰਾਜੇ ਦੀਆਂ ਯਾਦਗਾਰਾਂ ਇਹੋ ਜਿਹੇ ਹਾਲਾਤਾਂ 'ਚ ਨੇ ਤੇ ਅਸੀਂ ਜਿਹੜਾ ਵਾ ਉਹ ਕਿੱਥੇ ਜੀ ਰਹੇ ਹਾਂ। ਵੱਡੇ ਵੱਡੇ ਵਿਆਹ ਕਰਦੇ ਹਾਂ ਪੈਲਸਾਂ 'ਚ, ਕਈ ਕੁਛ ਕਰਦੇ ਆ ਤੇ ਕਈ ਮੇਰੇ ਵੀਰ ਉਹ ਡਾਂਸਰਾਂ ਦੀਆਂ ਵੀਡੀਓ ਵਿਖਾਈ ਜਾਂਦੇ ਆ, ਕੋਈ ਸਾਗਰ ਦੀ ਵਹੁਟੀ ਵਿਖਾਈ ਜਾਂਦਾ ਵਾ ਤੇ ਉਹ ਆਹ ਕਿੰਨੇ ਵਿਖਾਉਣੀਆਂ ਜੇ ਪੰਜਾਬ। ਉਹ ਪੰਜਾਬ ਨਹੀਂ ਜੇ, ਆਹ ਜੇ ਪੰਜਾਬ। ਜੇ ਕਿਸੇ ਨੂੰ ਚੁੱਭਦੀਆਂ ਗੱਲਾਂ ਤੇ ਚੁੱਭੀ ਜਾਣ, ਪਰ ਅਸਲ ਪੰਜਾਬ ਦੇ ਮੁੱਦੇ ਆਹ ਜੇ ਤੇ ਇਹੋ ਪੰਜਾਬ ਜੇ, ਇਹਨੂੰ ਵਿਖਾਓ। ਹੁਣ ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਆਹ ਕੀ ਬਣ ਗਿਆ ਦੱਸੋ ਮੈਨੂੰ, ਆਹ ਕੀ ਬਣ ਗਿਆ? ਆਹ ਵੇਖੋ, ਆਹ ਸਾਡਾ ਪੰਜਾਬ ਆ ਭਰਾਓ। ਹੱਥ ਜੋੜ ਕੇ ਬੇਨਤੀ, ਆਪਣੇ ਪੰਜਾਬ ਨੂੰ, ਅਸੀਂ ਆਪਣੀਆਂ ਵਿਰਾਸਤਾਂ ਨੂੰ ਸਾਂਭਣਾ ਵਾ, ਸਾਨੂੰ ਕੁਛ ਨਹੀਂ ਚਾਹੀਦਾ। ਆਹ ਆਪਾਂ ਨਿੱਕੇ ਨਿੱਕੇ ਮੁੱਦਿਆਂ ਨੂੰ, ਨਿੱਕੇ ਨਿੱਕੇ ਮਸਲਿਆਂ ਨੂੰ ਲੈ ਕੇ ਜਿਹੜਾ ਚੱਲ ਪਏ ਆ ਨਾ, ਇਹ ਸਾਡੇ ਮਸਲੇ ਨਹੀਂ ਆ। ਅਸੀਂ ਪੰਜਾਬ ਨਾਲ ਜਿਹੜੀਆਂ ਸਾਡੀਆਂ ਸਿੱਖਿਆਵਾਂ, ਵਿਰਾਸਤਾਂ ਵਾਂ, ਮੈਂ ਸਾਰੇ ਹੀ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਨੀ, ਭਰਾਓ ਤੁਸੀਂ ਬੜਾ ਸਾਥ ਦਿੱਤਾ ਹਰ ਮਸਲੇ ਤੇ, ਆਪਾਂ ਕਦੀ ਆਪਣਾ ਕੋਈ ਸਵਾਰਥ ਹੀ ਨਹੀਂ ਚੁੱਕਿਆ ਤੇ ਤੁਸੀਂ ਇਹਦੇ ਨਾਲ ਜਿਹੜਾ ਜੁੜਿਆ ਇਤਿਹਾਸ ਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਜਿੱਥੇ ਜਿੱਥੇ ਵੀ ਹੈਗਾ, ਭਰਾਓ ਹੱਥ ਜੋੜ ਕੇ ਬੇਨਤੀ ਆ, ਤੁਸੀਂ ਇੱਕ ਸਾਡਾ ਦਾਇਰਾ ਜੇ, ਤੁਹਾਡੇ ਤੋਂ ਬੜੀ ਸਿੱਖਿਆ ਦੀ ਲੋੜ, ਲੋਕਾਂ ਨੂੰ ਬੜਾ ਕੁਝ ਸਿੱਖਦੇ ਆ। ਜਦੋਂ ਤੁਸੀਂ ਵੀਡੀਓ ਜਰੀਏ ਤੁਹਾਡੇ ਮੈਸੇਜ ਆਣਾ ਨਾ, ਤੇ ਬੜੇ ਲੋਕ ਜਿਹੜੇ ਆ ਤੁਹਾਡੇ ਤੋਂ ਸਿੱਖਦੇ ਆ, ਤੇ ਉਹ ਜਿਹੜੇ ਸਿੱਖਦੇ ਆ ਨਾ, ਉਹ ਸਿੱਖਿਆ ਕਿਸੇ ਵੇਲੇ ਸਾਨੂੰ ਸਕੂਲਾਂ 'ਚੋਂ ਨਹੀਂ ਮਿਲਦੀ ਜਿਹੜੀ ਤੁਸੀਂ ਚੈਨਲਾਂ ਤੇ ਦੇ ਦੇਣੀ ਸਾਨੂੰ, ਕਿਉਂਕਿ ਕਈ ਜਗ੍ਹਾ ਦਾ ਸਾਨੂੰ ਨਹੀਂ ਪਤਾ ਹੁੰਦਾ, ਤੁਸੀਂ ਵਿਖਾ ਦਿੰਦੇ ਜੇ ਤੇ ਉਹਦੇ ਨਾਲ ਅਸੀਂ ਵੇਖਦੇ ਵੇਖਦੇ ਉੱਥੇ ਤੱਕ ਪਹੁੰਚ ਜਾਂਦੇ, ਸਾਨੂੰ ਉਹਨਾਂ ਚੀਜ਼ਾਂ ਨਾਲ ਲਗਾਅ ਬਹੁਤ ਹੁੰਦਾ। ਤੇ ਮੈਂ ਵੀ ਇਹ ਚੈਨਲ ਦੇ ਜ਼ਰੀਏ ਵੇਖਦਾ ਵੇਖਦਾ ਇੱਥੋਂ ਤੱਕ ਆ ਗਿਆ, ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਮੀਡੀਆ ਵਾਲੇ ਵੀਰਾਂ ਦਾ ਹੱਥ ਜੋੜ ਕੇ ਕਰਦਾ, ਜਿਨ੍ਹਾਂ ਨੇ ਕਿਤੇ ਤੇ ਆਵਾਜ਼ ਚੁੱਕੀ ਨਾ ਵਿਰਾਸਤਾਂ ਦੀ, ਤੇ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਗਦੀਆਂ ਜ਼ਮੀਰਾਂ ਵਾਲੇ ਵੀਰਾਂ ਨੂੰ ਜਿਹੜੇ ਹਮੇਸ਼ਾ ਹੀ ਸੱਚ ਦੀ ਆਵਾਜ਼ ਚੁੱਕਦੇ ਆ। ਤੇ
ਪੰਜਾਬ ਦੀ ਆਖਰੀ ਸਰਹੱਦ ਸੀਗੀ, ਇੱਥੋਂ ਪੂਰੇ ਪੰਜਾਬ ਦੀ ਸੁਰੱਖਿਆ ਹੁੰਦੀ ਸੀਗੀ। ਮਹਾਰਾਜਾ ਰਣਜੀਤ ਸਿੰਘ ਇੱਥੇ ਬਾਗ ਦੇ ਵਿੱਚ ਜਿਹੜੀ ਪਾਰਕ ਬਣਾਈ ਸੀ ਸੈਰ ਕਰਨ ਦੇ ਲਈ, ਉਹਨੂੰ ਪਰੀਆਂ ਦਾ ਬਾਗ ਆਖਿਆ ਜਾਂਦਾ ਸੀਗਾ। ਉਹ ਪਰੀਆਂ ਦਾ ਬਾਗ ਤਾਂ ਛੱਡੀਏ, ਮੇਰੇ ਖਿਆਲ ਉੱਥੇ ਅੱਜ ਜਿਹੜੇ ਖੱਚਰ ਨੇ ਉਹ ਘਾਹ ਖਾ ਰਹੇ ਨੇ। ਕਿ ਕੀ ਉਹ ਪਰੀਆਂ ਦਾ ਬਾਗ ਰਹਿ ਚੁੱਕਿਆ? ਜਦ ਲੋਕਾਂ ਨੂੰ ਰਸਤੇ ਦੇ ਵਿੱਚ ਪੁੱਛਿਆ ਕਿ ਪਰੀਆਂ ਦਾ ਬਾਗ ਕਿੱਥੇ, ਤਾਂ ਬੜਾ ਹੱਸ ਕੇ ਮਸ਼ਕਰੀਆਂ ਕਰਕੇ ਕਹਿ ਰਹੇ ਨੇ ਕਿ ਉਹ ਤਾਂ ਖਤਮ ਹੋ ਚੁੱਕਿਆ, ਉੱਥੇ ਕੀ ਕਰਨਾ ਜੇ ਜਾ ਕੇ।
ਉਹ ਮਸ਼ਕਰੀਆਂ ਕਰਨ ਡੇ, ਉਹ ਮਾਨਸਿਕ ਰੋਗੀ ਹੋ ਗਏ ਲੋਕ, ਉਹਨਾਂ ਨੂੰ ਪਤਾ ਹੀ ਨਹੀਂ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਐਡਾ ਵੱਡਾ ਜਰਨੈਲ, ਉਹਨੂੰ ਭੁੱਲ ਗਏ। ਕਿੱਦਾਂ ਵੇਖੋ ਮਸ਼ਕਰੀਆਂ ਜਿਹੀਆਂ ਕਰਕੇ ਕਹਿਣ ਡੇ, ਤੇ ਉਹ ਕਿੱਥੋਂ ਸੂਰਮੇ ਯੋਧਿਆਂ ਨੂੰ ਉਹਨਾਂ ਨੇ ਜਨਮ ਦੇਣਾ ਵਾ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਮਹਾਰਾਜਾ ਰਣਜੀਤ ਸਿੰਘ ਕੌਣ ਸੀਗਾ। ਇਹ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸੀ। ਇਤਿਹਾਸ ਹੀ ਸਾਡੇ ਕੋਲ ਬਹੁਤ ਵੱਡਾ ਵਾ। ਅਸੀਂ ਆਪਣੇ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਹਾਂ। ਅਸੀਂ ਆਪਣੇ ਇਤਿਹਾਸ ਨੂੰ ਜਿੰਨਾ ਲੋਕਾਂ ਤੱਕ ਲੈ ਕੇ ਜਾਵਾਂਗੇ, ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਜਿਹੜੇ ਜਿਹੜੇ ਵੀਰ ਇਹ ਕੰਮ ਉਪਰਾਲੇ ਕਰਦੇ ਆ, ਤੇ ਬਹੁਤ ਸਾਰੀਆਂ ਸੰਸਥਾਵਾਂ ਵਾ, NGO ਆ, ਤੇ ਉਹਨਾਂ ਸਾਰਿਆਂ ਨੂੰ ਬੇਨਤੀ ਕਿ ਭਰਾਓ ਆਪਣੇ ਇਤਿਹਾਸ ਦੇ ਲਈ ਮੁੱਦੇ ਜ਼ਰੂਰ ਚੁੱਕਿਆ ਕਰੋ। ਔਰ ਤੁਹਾਡੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਐਡੀ ਦੂਰ ਆ ਕੇ ਜਿਹੜਾ ਮੁੱਦਾ ਚੁੱਕਿਆ ਤੇ ਲੋਕਾਂ ਤੱਕ ਪਹੁੰਚਾਉਣਾ। ਤੁਹਾਡੇ ਜ਼ਰੀਏ ਬਹੁਤ ਸਾਰੇ ਲੋਕਾਂ ਨੇ ਆਉਣਾ ਵਾ ਇੱਥੇ, ਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਤੇ ਮੈਨੂੰ ਲੱਗਦਾ ਹੈ ਵੀ ਇਹਦੇ ਲਈ ਜਿਹੜਾ ਵਾ ਸਰਕਾਰ ਨੂੰ ਜਾਗਣਾ ਚਾਹੀਦਾ। ਤੁਹਾਡੇ ਜ਼ਰੀਏ ਮੈਂ CM ਸਾਹਿਬ ਨੂੰ ਬੇਨਤੀ ਕਰੂੰਗਾ ਕਿ ਪੁਰਾਣੀਆਂ ਵਿਰਾਸਤਾਂ ਜਿੰਨੀਆਂ ਵੀ ਆ ਪੰਜਾਬ 'ਚ, ਸਾਰੀਆਂ ਤੇ ਜ਼ੋਰ ਦੇਣ, ਕਿਉਂਕਿ ਬੜੀ ਜ਼ਰੂਰਤ ਆ। ਅਸੀਂ ਆਸ ਕਰਦੇ ਹਾਂ, ਕਿਉਂਕਿ ਮੈਂ ਵੀ ਇੱਥੋਂ ਦਾ ਨਾਗਰਿਕ ਹਾਂ, ਤੇ ਮੈਂ ਵੀ ਅਪੀਲ ਕਰਦਾ ਤੁਹਾਨੂੰ, ਇਹ ਵੀ ਇੱਕ ਰਾਜੇ ਦੀ ਜਗ੍ਹਾ ਵਾ, ਤੇ ਅੱਜ ਤੁਸੀਂ ਪੰਜਾਬ ਦੇ ਰਾਜੇ ਜੇ, ਤੇ ਤੁਹਾਨੂੰ ਬਣਦਾ ਇਨਸਾਫ ਦੇਣਾ, ਕਿਉਂਕਿ ਇਹਦੇ ਨਾਲ ਹਰ ਬੰਦੇ ਦੀ ਭਾਵਨਾ ਜੁੜੀ ਆ, ਤੇ ਸਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਇਆਂ ਮੈਨੂੰ ਲੱਗਦਾ ਵੀ ਇਹ ਜਿਹੜਾ ਜਲਦ ਤੋਂ ਜਲਦ।
ਲੱਗਦਾ ਜੀ ਆਖਰੀ ਸਰਹੱਦ ਹੈ ਪੰਜਾਬ ਦੀ, ਹੌਲੀ ਹੌਲੀ ਕਬਜ਼ਾ ਹੁੰਦਾ ਜਾ ਰਿਹਾ ਪੰਜਾਬ 'ਤੇ, ਹੌਲੀ ਹੌਲੀ ਪੰਜਾਬ ਨੂੰ ਖਾਧਾ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ। ਜਿਸ ਤਰੀਕੇ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਦੀ ਆਖਰੀ ਸਰਹੱਦ ਪੰਜਾਬ ਖਾਧੀ ਜਾ ਰਹੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਜਾਬ ਦੀ ਵਿੱਚ ਹੋਰ ਸਰਹੱਦਾਂ 'ਤੇ ਜੇਕਰ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਵਿਰਾਸਤਾਂ ਖੰਡਰ ਹੁੰਦੀਆਂ ਜਾ ਰਹੀਆਂ ਨੇ। ਆਉਣ ਵਾਲੀ ਪੀੜ੍ਹੀ ਕਿਤਾਬਾਂ 'ਚ ਕਿਵੇਂ ਇਤਿਹਾਸ ਪੜ੍ਹੇਗੀ? ਕਿਉਂਕਿ ਅੱਜ ਕੱਲ੍ਹ ਕਿਤਾਬਾਂ ਦੇ ਵਿੱਚ ਇਤਿਹਾਸ ਪੜ੍ਹਨਾ ਬਹੁਤ ਮੁਸ਼ਕਿਲ ਹੈ ਜੇਕਰ ਵਿਰਾਸਤਾਂ ਹੀ ਨਹੀਂ ਹੋਣਗੀਆਂ। ਕਹਿੰਦੇ ਜੇਕਰ ਸਾਨੂੰ ਥਿਊਰੀ ਪੜ੍ਹਾਈ ਜਾਂਦੀ ਹੈ ਤਾਂ ਸਾਨੂੰ ਪ੍ਰੈਕਟੀਕਲ ਵੀ ਪੜ੍ਹਾਇਆ ਜਾਂਦਾ, ਪਰ ਪ੍ਰੈਕਟੀਕਲ ਕਿਤੇ ਨਾ ਕਿਤੇ ਜਾਂਦਾ ਜਾ ਰਿਹਾ ਸਾਡੀ ਜ਼ਿੰਦਗੀ 'ਚੋਂ।
ਬਿਲਕੁਲ ਜਾਂਦਾ ਜਾ ਰਿਹਾ ਭਾਜੀ। ਮੈਂ ਦੱਸ ਰਿਹਾ ਵੀ ਤੁਹਾਡੇ ਚੈਨਲਾਂ ਦੇ ਜ਼ਰੀਏ ਜਦੋਂ ਦੇਖਦੇ ਆ ਨਾ, ਮੈਂ ਵੀ ਬਹੁਤ ਕੁਝ ਤੁਹਾਡੇ ਚੈਨਲਾਂ ਤੋਂ ਦੇਖਿਆ, ਤੇ ਜਦੋਂ ਤੁਸੀਂ ਵਿਖਾਉਂਦੇ ਜੇ ਉਹਨੂੰ ਅਸੀਂ ਦੇਖ ਕੇ ਜਦੋਂ ਪਹੁੰਚਦੇ ਆ ਨਾ, ਤੇ ਫਿਰ ਤੁਹਾਡੇ ਤੋਂ ਅੱਧਾ ਇਤਿਹਾਸ ਤੇ ਤੁਹਾਡੇ ਕੋਲੋਂ ਪਤਾ ਲੱਗ ਜਾਂਦਾ, ਕਿਉਂਕਿ ਮੀਡੀਆ ਵਾਲੇ ਵੀਰ ਜਦੋਂ ਸਾਨੂੰ ਵਿਖਾਉਂਦੇ ਆ ਨਾ ਵੀ ਇੱਥੇ ਆਹ ਚੀਜ਼ ਹੋ ਰਹੀ ਆ, ਤੇ ਕਿਸੇ ਨਾ ਕਿਸੇ ਨਾਲ ਉਹ ਤੁਹਾਡੇ ਜ਼ਰੀਏ ਇੱਥੇ ਪਹੁੰਚ ਜਾਣਾ ਵਾ, ਤੇ ਜਦੋਂ ਪਹੁੰਚਦੇ ਆ ਤੇ ਇਸ ਗੱਲ ਨੂੰ ਕਿਤੇ ਨਾ ਕਿਤੇ ਸਰਕਾਰ ਤੱਕ ਵੀ ਲੈ ਜਾਂਦੇ ਆ। ਤੇ ਮੇਰੀ ਵੀ ਕੋਸ਼ਿਸ਼ ਹੋਊ ਕਿ ਮੈਂ ਸਰਕਾਰ ਤੱਕ ਇਹ ਗੱਲ ਨੂੰ ਲੈ ਕੇ ਜਾਵਾਂ, DC ਸਾਹਿਬ ਤੱਕ ਲੈ ਕੇ ਜਾਵਾਂ ਵੀ ਇਹ ਵਿਰਾਸਤਾਂ ਨੂੰ ਅਸੀਂ ਸਾਂਭਣਾ ਕਿੱਦਾਂ ਵਾ, ਇਹਦਾ ਹੱਲ ਕਿੱਦਾਂ ਹੁੰਦਾ। ਪਰ SGPC ਸਾਡੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਵਾ। ਮੈਂ ਤਾਂ SGPC ਨੂੰ ਕਹੂੰ ਵੀ ਤੁਸੀਂ ਯਾਰ ਕਿਉਂ ਨਹੀਂ ਮਤਲਬ ਉੱਥੋਂ ਤੁਸੀਂ ਫਤਵੇ ਤੇ ਸੁਣਾ ਦਿੰਦੇ ਜੇ ਕੋਈ, ਮਤਲਬ ਵੇਖੋ ਕਿੱਦਾਂ ਭਾਰਤ ਜੋੜੋ ਯਾਤਰਾ ਜਿਹੜੀ ਉਹ ਆਪਣਾ ਜਿਹੜੀ ਯਾਤਰਾ ਇਹਨਾਂ ਦੀ ਚੱਲ ਰਹੀ ਆ, ਆਪਣਾ ਅਕਾਲੀ ਦਲ ਦੀ ਜਿਹੜੀ ਹਾਂ ਪੰਜਾਬ ਜੋੜੋ ਯਾਤਰਾ ਚੱਲ ਰਹੀ ਆ, ਤੇ ਸੁਖਬੀਰ ਬਾਦਲ ਜੀ ਤੁਸੀਂ ਮਤਲਬ ਵਿਰਾਸਤਾਂ ਬਾਰੇ ਵੀ ਮਤਲਬ ਯਾਤਰਾ ਕੋਈ ਚਲਾਓ, ਕਿਉਂਕਿ ਉਹ ਜਿੱਥੇ ਤੁਸੀਂ ਜਾਂਦੇ ਤੁਹਾਡੀ ਮੰਨਦੇ, ਸਾਡੀ ਤੇ ਉਹ ਮੰਨਦੇ ਹੀ ਨਹੀਂ, ਸਾਨੂੰ ਤੇ ਮਤਲਬ ਉਹ ਪਤਾ ਨਹੀਂ ਕਿਉਂ ਸੁਣਦੇ ਨਹੀਂ ਸਾਡੀ ਗੱਲ।
ਕਾਂਗਰਸ ਪਾਰਟੀ, ਰਾਹੁਲ ਗਾਂਧੀ ਦੀ, ਅਕਾਲੀ ਦਲ ਦੀ ਪੰਜਾਬ ਜੋੜੋ ਯਾਤਰਾ ਚੱਲ ਰਹੀ।
ਤੇ ਮੈਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਕਿ ਤੁਸੀਂ ਤੇ ਵਿਰਾਸਤਾਂ ਨੂੰ ਸਾਂਭੋ, ਅਸੀਂ ਸਰਕਾਰ ਨੇ ਜੇ ਨਹੀਂ ਕੁਛ ਕਰਦੀ ਤੇ ਤੁਸੀਂ ਜ਼ਰੂਰ ਅੱਗੇ ਆਇਆ ਕਰੋ। ਲੋਕ ਤੁਹਾਡੇ ਤੋਂ ਉਮੀਦ ਕਰਦੇ, ਦਿਨੋਂ ਦਿਨ ਵਿਸ਼ਵਾਸ ਟੁੱਟਦਾ ਜਾ ਰਿਹਾ SGPC ਤੋਂ।
ਤੁਸੀਂ ਕਿਵੇਂ ਦੇਖਦੇ ਹੋ ਕਿ ਵੱਡੇ ਸਮਾਗਮ ਕਰਾਣੇ ਸੀ, ਇਹ ਨਹੀਂ ਕਹਿੰਦੇ ਕਿ ਗਲਤ ਗੱਲ ਨਹੀਂ ਹੈ, ਪਰ ਕਰਾਉਣ, ਪਰ ਸਾਡੀਆਂ ਵਿਰਾਸਤਾਂ ਸਾਂਭੀਆਂ ਜਾਣ।
ਬਿਲਕੁਲ ਨਹੀਂ ਸਹੀ, ਨਾ ਨਾ ਜੀ, ਬਿਲਕੁਲ
ਅੱਜ ਉਹ ਤਖਤ ਪਹਿਲੇ ਤਖਤ ਸੀਗੇ ਜਿੱਥੋਂ ਹੁਕਮ ਹੁੰਦੇ ਸੀ ਜਥੇਦਾਰਾਂ ਦੇ, ਸਰਕਾਰਾਂ ਮੰਨਦੀਆਂ ਸੀ।
ਭਾਜੀ ਨਹੀਂ,
ਲੱਗਦਾ ਨਹੀਂ ਅੱਜ ਹੁਕਮ ਸਰਕਾਰਾਂ ਦੇ ਹੁੰਦੇ ਨੇ ਤੇ ਜਥੇਦਾਰ ਮੰਨਦੇ ਨੇ?
ਬਿਲਕੁਲ ਭਾਜੀ, ਅੱਜ ਸਾਨੂੰ ਕੋਈ ਸਮਾਗਮਾਂ ਦੀ ਲੋੜ ਨਹੀਂ। ਐਵੇਂ ਸਾਡੇ ਬੰਦੇ ਵੇਖੋ ਲੰਗਰ ਲੈ ਕੇ ਬਾਲਟੀਆਂ ਲੈ ਕੇ ਤੁਰ ਪੈਂਦੇ ਜਿੱਥੇ ਮਰਜ਼ੀ। ਯਾਰ ਤੁਸੀਂ ਮਤਲਬ ਆਹ ਵੇਖੋ, ਜਿਹੜਾ ਸਾਡੀ ਵਿਰਾਸਤ ਹੀ ਜਦੋਂ ਖਤਮ ਹੋ ਗਈ ਤੇ ਸਾਡੀ ਸੇਵਾ ਕੀਤੀ ਕਿੱਥੇ ਕੰਮ ਆਉਣੀ ਆ? ਜਿਹਨੇ ਸਾਡੇ ਲਈ ਕੀਤਾ ਸੀ ਕੀ ਕੀਤਾ ਉਹਦੇ ਲਈ? ਮਹਾਰਾਜਾ ਰਣਜੀਤ ਸਿੰਘ ਨੇ ਸਾਡੇ ਲਈ ਕੀ ਨਹੀਂ ਕੀਤਾ ਸੀ? ਕਿੱਡੇ ਫਕਰ ਨਾਲ ਉਹਦੀਆਂ ਫੋਟੋਆਂ ਪਾਈਆਂ, ਜਨਮ ਦਿਨ ਤੇ ਕੇਕ ਕੱਟਦੇ, ਕਈ ਤਮਾਸ਼ੇ ਕਰਦੇ ਆ। ਤੇ ਤੁਸੀਂ ਆਣ ਕੇ ਇੱਥੇ ਜ਼ਮੀਨੀ ਹਕੀਕਤ ਵੇਖੋ, ਇਹਨਾਂ ਵਿਰਾਸਤਾਂ ਨੂੰ ਆਪਾਂ ਬਚਾ ਲਈਏ, ਇਹੀ ਇਤਿਹਾਸ ਹੈ ਸਾਡਾ। ਅਸੀਂ ਪੀੜ੍ਹੀਆਂ ਆਪਣੀਆਂ ਨੂੰ ਕੀ ਕਵਾਂਗੇ ਆਉਣ ਵਾਲੇ ਸਮੇਂ 'ਚ? ਜੇ ਅਸੀਂ ਇਹਨਾਂ ਆਪਣੀਆਂ ਵਿਰਾਸਤਾਂ ਨੂੰ ਨਾ ਸਾਂਭਿਆ ਤੇ ਭਾਜੀ ਅਸੀਂ ਕਿਤਾਬਾਂ 'ਚ ਵੇਖਿਆ ਕਰਾਂਗੇ। ਜਿੱਦਾਂ ਮੈਂ ਪਰੀਆਂ ਦਾ ਬਾਗ ਲੱਭਣ ਡਿਆ ਇੱਥੇ, ਮੈਨੂੰ ਘੱਟੋ ਘੱਟ 7 ਘੰਟੇ ਹੋ ਗਏ ਆ, ਤੇ ਮੈਨੂੰ ਹੱਸ ਹੱਸ ਕੇ ਕਹਿਣ ਡਿਆ ਉਹ ਤੇ ਖਤਮ ਹੋ ਗਿਆ ਜੀ, ਉੱਥੇ ਤੇ ਉਹ ਕ੍ਰੈਸ਼ਰ ਲੱਗ ਗਏ ਜੀ, ਉੱਥੇ ਤੇ ਬਿਜਲੀ ਮਹਿਕਮੇ ਨੇ ਉਹ ਲਾਤਾ ਜੀ, ਪਲਾਂਟ ਲਾਤਾ ਜੀ, ਤੇ ਉਹਨਾਂ ਨੂੰ ਪਤਾ ਹੀ ਨਹੀਂ ਆ। ਜਦੋਂ
ਜਿਹੜੇ ਇੱਥੇ ਸਿਕਿਉਰਿਟੀ ਗਾਰਡ ਨੇ ਉਹਨਾਂ ਨੂੰ ਇਤਿਹਾਸ ਕਿਹਾ ਕਿ ਸਾਨੂੰ ਦੱਸ ਦਿਓ, ਕਹਿੰਦੇ ਸਾਨੂੰ ਇਤਿਹਾਸ ਹੀ ਨਹੀਂ ਪਤਾ।
ਉਹਨਾਂ ਨੂੰ ਨਹੀਂ ਪਤਾ ਭਾਜੀ, ਬਾਹਰੋਂ ਲਿਆ ਲਿਆ ਕੇ ਬੰਦੇ ਜਦੋਂ ਤੁਸੀਂ ਰੱਖੀ ਜਾਓਗੇ ਕਿੱਥੋਂ ਦੱਸਣਗੇ ਤੁਹਾਨੂੰ ਇਤਿਹਾਸ? ਮੈਂ ਤੁਹਾਨੂੰ ਦੱਸਣ ਡਿਆ ਵੀ ਇਹ ਕੰਮ ਜਿਹੜਾ ਸਾਡੀ SGPC ਦਾ ਵਾ, ਸਾਡੀ ਪੰਜਾਬ ਸਰਕਾਰ ਦਾ ਵਾ। ਮੈਂ ਤੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਬਹੁਤ ਹੀ ਇਹਨਾਂ ਦਾ ਤੇ ਕੋਈ ਮੁੱਲ ਹੀ ਨਹੀਂ ਆ, ਤੇ ਇਹ ਜਿਹੜੀਆਂ ਵਿਰਾਸਤਾਂ ਸਾਡੀਆਂ ਇਹਨਾਂ ਨੂੰ ਸਾਂਭਣ ਦੇ ਲਈ ਸਾਡਾ ਸਾਥ ਦਿਓ। ਜਿੰਨੇ ਜੋਗੇ ਹੈਗੇ ਅਸੀਂ ਤੁਹਾਡਾ ਸਾਥ ਦਿਆਂਗੇ, ਹਰ ਜਗ੍ਹਾ ਅਸੀਂ ਤੁਹਾਡੇ ਨਾਲ ਚੱਲਾਂਗੇ। ਤੇ ਮੇਰੀ ਬੇਨਤੀ ਆ ਖਾਸ ਕਰਕੇ ਆਪਣੀ ਸਿੱਖਾਂ ਦੀ ਸੰਸਥਾ ਨੂੰ, SGPC ਨੂੰ ਔਰ ਪੰਜਾਬ ਸਰਕਾਰ ਨੂੰ। ਮੈਂ ਕਿਸੇ ਤੋਂ ਕੀ ਮੰਗ ਕਰਨੀ, ਮੈਂ ਤੇ ਆਪਣੇ ਤੋਂ ਮੰਗ ਕਰੂੰਗਾ, ਤੇ ਮੇਰੇ ਜਿਹੜੇ ਆ ਉਹ ਮੈਨੂੰ ਲੱਗਦਾ ਮੇਰੀ ਗੱਲ ਸੁਣਨਗੇ ਵੀ, ਤੇ ਮੈਂ ਆਸ ਕਰਦਾ ਤੁਹਾਡੇ ਤੋਂ ਔਰ ਉਹਨਾਂ ਸਮਾਜ ਸੇਵੀ ਜਥੇਬੰਦੀਆਂ ਤੋਂ ਵੀ ਕਿ ਜਿਹੜੇ ਪਿਆਰ ਕਰਦੇ ਆ ਤੇ ਉਹ ਆਣ ਕੇ ਮਹਾਰਾਜਾ ਰਣਜੀਤ ਸਿੰਘ ਦੀਆਂ ਵਿਰਾਸਤਾਂ ਸਾਂਭਣ, ਤੇ ਅਸੀਂ ਜਿੰਨੇ ਜੋਗੇ ਹੈਗੇ ਅਸੀਂ ਵੀ ਉਹਨਾਂ ਦਾ ਸਾਥ ਦੇਵਾਂਗੇ।
ਧੰਨਵਾਦ ਜੀ। ਤਾਂ ਬਿਲਕੁਲ ਜਿੱਥੇ ਅੱਜ ਅਸੀਂ ਮੌਜੂਦ ਹਾਂ, ਪਠਾਨਕੋਟ ਤੋਂ ਜੇਕਰ ਗੱਲ ਕਰੀਏ ਤਾਂ ਥੋੜ੍ਹੀ ਹੀ ਦੂਰੀ ਤੇ ਇਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਵਿਰਾਸਤ ਪੈਂਦੀ ਹੈ। ਪਰ ਜਿੱਥੇ ਜੇਕਰ ਗੱਲ ਕਰੀਏ ਤਾਂ ਇਹ ਜਿਹੜੀਆਂ ਚਾਰ ਦੀਵਾਰੀਆਂ ਕੰਧਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ ਸੀਗਾ, ਜਿੱਥੇ ਮਹਾਰਾਜਾ ਰਣਜੀਤ ਸਿੰਘ ਆਖਰੀ ਸਰਹੱਦ ਪੰਜਾਬ ਦੀ, ਜੋ ਕਿ ਜੰਮੂ ਕਸ਼ਮੀਰ ਤੇ ਹਿਮਾਚਲ ਦੀ ਸਰਹੱਦ ਦੇ ਵਿੱਚ ਇਹ ਪੈਂਦਾ, ਇੱਥੋਂ ਪੂਰੇ ਪੰਜਾਬ ਦੀ ਸੁਰੱਖਿਆ ਲਈ ਫੋਰਸ ਰੱਖੀ ਗਈ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਲਈ। ਤਾਂ ਇੱਥੇ ਜਿਹੜੀ ਇਹ ਸੈਨਿਕ ਹੁੰਦੇ ਸੀਗੇ, ਉਹਨਾਂ ਦੇ ਘੋੜੇ ਸੀਗੇ, ਉਹਨਾਂ ਦੇ ਰਹਿਣ ਖਾਣ ਦਾ ਪ੍ਰਬੰਧ ਹੁੰਦਾ ਸੀਗਾ, ਜੋ ਰਾਜ ਦਾ ਲੇਖਾ ਜੋਖਾ ਸੀਗਾ ਉਸ ਦੇ ਲਈ ਇੱਕ ਵੱਖਰਾ ਦਫ਼ਤਰ ਵੀ ਬਣਿਆ ਸੀਗਾ, ਜੋ ਹੁਣ ਖੰਡਰ ਬਣਦਾ ਜਾ ਰਿਹਾ। ਇੱਥੋਂ ਤੱਕ ਕਿ ਉਹ ਦੀਵਾਰਾਂ ਦੀਆਂ ਤਸਵੀਰਾਂ ਜੇਕਰ ਦਿਖਾਈਆਂ ਜਾਣ ਤਾਂ ਬਿਲਕੁਲ ਖੰਡਰ ਹੋ ਗਈਆਂ ਨੇ, ਟੁੱਟ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਦੁੱਖ ਜ਼ਰੂਰ ਹੁੰਦਾ ਹੈ ਕਿ ਸਾਡੀਆਂ ਵਿਰਾਸਤਾਂ ਨੇ, ਕਿਉਂਕਿ ਆਉਣ ਵਾਲੀ ਪੀੜ੍ਹੀ ਕਿਤਾਬਾਂ ਦੇ ਵਿੱਚ ਪੜ੍ਹੇਗੀ, ਪਰ ਪੜ੍ਹੇਗੀ ਤਾਂ ਹੀ, ਕਿਉਂਕਿ ਸਾਨੂੰ ਅਕਸਰ ਵੀ ਸਕੂਲਾਂ ਦੇ ਵਿੱਚ ਥਿਊਰੀ ਦੇ ਨਾਲ ਪ੍ਰੈਕਟੀਕਲ ਜ਼ਰੂਰੀ ਹੁੰਦਾ। ਤਾਂ ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਇਤਿਹਾਸ ਲਿਖ ਕੇ ਹੈਗਾ ਤਾਂ ਵਿਰਾਸਤਾਂ ਹੋਣੀਆਂ ਬਹੁਤ ਜ਼ਰੂਰੀ ਨੇ। ਪੂਰੇ ਪੰਜਾਬ ਭਰ ਦੇ ਵਿੱਚ ਜਾਂ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਜਿੰਨੀਆਂ ਵੀ ਵਿਰਾਸਤਾਂ ਨੇ, ਕਿਤੇ ਨਾ ਕਿਤੇ ਉਹ ਖੰਡਰ ਹੁੰਦੀਆਂ ਜਾ ਰਹੀਆਂ ਨੇ। ਸਰਕਾਰ ਵੱਲੋਂ ਉਸ ਨੂੰ ਇਗਨੋਰ ਕੀਤਾ ਜਾ ਰਿਹਾ, ਉਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਸਾਡੀ ਅਪੀਲ ਹੈ ਕਿ ਐਸਜੀਪੀਸੀ ਵੀ ਇਸ ਵੱਲ ਧਿਆਨ ਦੇਵੇ ਤੇ ਨਾਲ ਦੇ ਨਾਲ ਸਰਕਾਰ ਵੀ ਹੈ ਜੇਕਰ ਇਸ ਵੱਲ ਧਿਆਨ ਦੇ ਕੇ ਤੇ ਇਸ ਦੀ ਜਿਹੜੀ ਮੁਰੰਮਤ ਸ਼ੁਰੂ ਕਰਵਾਵੇ, ਤੇ ਇਸ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦੀਆਂ ਜਿਹੜੀਆਂ ਵਿਰਾਸਤਾਂ ਅਸੀਂ ਸਾਂਭ ਸਕਾਂਗੇ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਸਾਡਾ ਇਤਿਹਾਸ ਯਾਦ ਰਹੇਗਾ। ਜੁੜੇ ਰਹੋ Surkhab Tv ਦੇ ਲਈ, ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।